ਅਕਸਰ ਹੀ ਕਾਮਰੇਡ ਜਾਂ ਖੱਬੇ ਪੱਖੀ ਲੋਕ ਸਿੱਖਾਂ ਦੇ ਦਸਵੰਧ ਨਾਲ ਬਣੇ ਗੁਰਦੁਆਰੇ ਤੇ ਉਂਗਲੀ ਚੱਕਦੇ ਰਹਿੰਦੇ ਹਨ। ਉਹ ਕਹਿੰਦੇ ਹਨ ਕਿ ਜਿਹੜੇ ਗੁਰਦੁਆਰੇ ਆ, ਉਹ ਨਹੀਂ ਹੋਣੇ ਚਾਹੀਦੇ, ਇਹਨਾਂ ਦੀ ਜਗ੍ਹਾ ਤੇ ਹਸਪਤਾਲ ਅਤੇ ਕਾਲਜ ਖੁੱਲ੍ਹਣੇ ਚਾਹੀਦੇ ਹਨ, ਜੋ ਕਿ ਬਹੁਤ ਵਧੀਆ ਗੱਲ ਹੈ। ਗੱਲ ਸਿਰਫ ਸਿੱਖਾਂ ਦੇ ਗੁਰਦੁਆਰੇ ਤੇ ਹੀ ਕਿਉਂ ਕੀਤੀ ਜਾਂਦੀ ਹੈ? ਕੀ ਜਿਹੜੇ ਲੋਕ ਆ, ਉਹ ਗੁਰਦੁਆਰੇ ਨੂੰ ਟੈਕਸ ਪੇ ਕਰਦੇ ਆ? ਇਹ ਸਵਾਲ ਹਮੇਸ਼ਾ ਗੁਰਦੁਆਰੇ ਸਾਹਿਬ ਨੂੰ ਹੀ ਕਿਉਂ ਕੀਤੇ ਜਾਂਦੇ, ਸਿੱਖਾਂ ਨੂੰ ਕਿਉਂ ਕੀਤੇ ਜਾਂਦੇ ਆ? ਕਿਉਂਕਿ ਸਿੱਖਾਂ ਦੇ ਹੱਥ ਤਾਂ ਕੋਈ ਨਾ ਹੀ ਰਾਜ ਹੈ, ਨਾ ਹੀ ਉਹਨਾਂ ਦੇ ਹੱਥ ਵਿੱਚ ਕਿਸ ਤਰ੍ਹਾਂ ਦੀ ਕੋਈ ਤਾਕਤ। ਫਿਰ ਜਿਹੜੇ ਲੋਕ ਹੈ, ਉਹ ਸਰਕਾਰਾਂ ਨੂੰ ਟੈਕਸ ਦਿੰਦੇ ਹਨ, ਤਾਂ ਇਹ ਸਵਾਲ ਸਰਕਾਰਾਂ ਨੇ ਕਿਉਂ ਨਹੀਂ ਕੀਤੇ ਜਾਂਦੇ ਹੈਗੇ? ਜਾਂ ਇਹ ਸਰਕਾਰ ਹਮੇਸ਼ਾ ਸਿੱਖਾਂ ਨੂੰ ਹੀ ਕਿਉਂ ਕੀਤੇ ਜਾਂਦੇ ਆ ਕਿ ਉਹ ਗੁਰਦੁਆਰੇ ਦੀ ਜਗ੍ਹਾ ਕਾਲਜ, ਹਸਪਤਾਲ ਬਣਾਉਣ? ਕਿਉਂਕਿ ਲੋਕ ਤਾਂ ਜਿਹੜੇ ਹੈਗੇ ਆ, ਉਹ ਸਰਕਾਰਾਂ ਨੂੰ ਟੈਕਸ ਪੇ ਕਰਦੇ ਆ, ਲੋਕ ਸਰਕਾਰਾਂ ਨੂੰ ਵੋਟਾਂ ਪਾਉਂਦੇ ਆ। ਹਾਂ, ਗੁਰਦੁਆਰੇ ਅਕਸਰ ਹੀ ਔਖੇ ਸਮੇਂ ਵਿੱਚ ਸਿੱਖਾਂ ਦੀ ਜਾਂ ਹੋਰ ਜਿਹੜੇ ਧਰਮਾਂ ਦੀ ਬਾਂਹ ਫੜਦੇ ਹਨ, ਜਿਵੇਂ ਕਿ ਆਪਾਂ ਕਰੋਨਾ ਕਾਲ ਦੇ ਵਿੱਚ ਦੇਖਿਆ ਹੀ ਹੈ। ਪਰ ਇਹ ਸਵਾਲ ਮੰਦਰਾਂ ਦੇ ਉੱਤੇ, ਮਸੀਤਾਂ ਦੇ ਉੱਤੇ ਕਿਉਂ ਨਹੀਂ ਕੀਤੇ ਜਾਂਦੇ ਕਾਮਰੇਡਾਂ ਵੱਲੋਂ? ਹਮੇਸ਼ਾ ਹਮੇਸ਼ਾ ਹੀ ਗੁਰਦੁਆਰੇ ਜਾਂ ਸਿੱਖਾਂ ਦੇ ਉੱਤੇ ਹੀ ਕਿਉਂ ਸਵਾਲ ਕੀਤੇ ਜਾਂਦੇ ਹਨ? ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ, ਪਰ ਕੀ ਲੋਕ ਜਿਹੜੇ ਹੈਗੇ ਉਹ ਗੁਰਦੁਆਰੇ ਨੂੰ ਟੈਕਸ ਪੇ ਕਰਦੇ ਆ? ਲੋਕ ਤਾਂ ਸਰਕਾਰਾਂ ਨੂੰ ਟੈਕਸ ਪੇ ਕਰਦੇ ਆ, ਤਾਂ ਸਰਕਾਰਾਂ ਨੂੰ ਇਹ ਸਵਾਲ ਕੀਤੇ ਜਾਣੇ ਚਾਹੀਦਾ ਕਿ ਭਾਈ, ਤੁਸੀਂ ਹਸਪਤਾਲ, ਕਾਲਜ ਕਿਉਂ ਨਹੀਂ ਬਣਾਉਂਦੇ ਹੈਗੇ? ਠੀਕ ਹੈ, ਗੁਰਦੁਆਰੇ ਸਿੱਖ ਆਪਣੀ ਦਸਵੰਧ ਕੱਢ ਕੇ ਆਪਣੀ ਮਿਹਨਤ ਨਾਲ ਬਣਾਉਂਦੇ ਹਨ ਤੇ ਗੁਰਦੁਆਰੇ ਲਈ ਕੋਈ ਟੈਕਸ ਨਹੀਂ ਕੋਈ ਪੇ ਕੀਤਾ ਜਾਂਦਾ ਹੈਗਾ। ਪਰ ਜਿਹੜੇ ਲੋਕ ਇਹ ਸਵਾਲ ਕਰਦੇ ਹਨ, ਉਹਨਾਂ ਨੂੰ ਇਹ ਸਵਾਲ ਕਰਨਾ ਬਣਦਾ ਹੈ ਕਿ ਤੁਸੀਂ ਅਕਸਰ ਹੀ ਇਹ ਗੁਰਦੁਆਰੇ ਤੇ ਸਿੱਖਾਂ ਦੇ ਖਿਲਾਫ ਕਿਉਂ ਬੋਲਦੇ ਹੋ, ਸਰਕਾਰਾਂ ਦੇ ਖਿਲਾਫ ਕਿਉਂ ਨਹੀਂ ਬੋਲਦੇ? ਕਿਤੇ ਨਾ ਕਿਤੇ ਇਹ ਸ਼ੱਕ ਜਾਂਦਾ ਹੈ ਕਿ ਇਹ ਸਰਕਾਰਾਂ ਦੇ ਛੱਡੇ ਹੋਏ ਪਰਿੰਦੇ ਹਨ, ਜੋ ਕਿ ਉਹਨਾਂ ਦੀ ਸ਼ਹਿ ਤੇ ਬੋਲਦੇ ਹਨ।